ਅੱਜ ਅਸੀਂ ਆ ਗਏ ਆ ਪਾਰਕ। ਵੀਰਪਾਲ ਤੇ ਹਰਕੀਰਤ ਹੁਣੀ ਕਹਿਣ ਡੇ ਸੀਗੇ ਵੀ ਅਸੀਂ ਘਰ ਬੋਰ ਹੋ ਚੁੱਕੇ ਆ ਤੇ ਸਾਨੂੰ ਸ਼ਾਮ ਦਾ ਟਾਈਮ ਆ ਤੇ ਸਾਨੂੰ ਪਾਰਕ ਵਿੱਚ ਘੁਮਾ ਕੇ ਲਿਆਓ, ਕਿਉਂਕਿ ਇਸ ਟਾਈਮ ਲੋਕ ਰਣਜੀਤ ਐਵੀਨਿਊ ਆਏ ਹੁੰਦੇ ਨੇ। ਤੇ ਇਹ ਪਾਰਕ ਬਹੁਤ ਵੱਡੀ ਆ, ਬੱਚੇ ਇੱਥੇ ਇੰਜੋਏ ਕਰਦੇ ਨੇ, ਝੂਲੇ ਵਗੈਰਾ ਲੱਗੇ ਹੁੰਦੇ ਨੇ। ਤੇ ਸ਼ਾਮ ਦਾ ਟਾਈਮ ਹੋ ਚੁੱਕਿਆ, ਸਾਨੂੰ ਥੋੜਾ ਜਿਹਾ ਹਨੇਰਾ ਹੀ ਹੋ ਚੁੱਕਿਆ ਹੈ। ਨਾਲ ਹੀ ਤੁਹਾਨੂੰ ਪਤਾ ਰੋਡ ਚੱਲਦਾ ਆ ਜਿਹੜਾ ਅਟਾਰੀ ਬਾਰਡਰ ਨੂੰ ਜਾਂਦਾ ਆ। ਤੇ ਇਹ ਬਿਲਕੁਲ ਹੀ ਅਸੀਂ ਪਾਰਕ ਦੇ ਵਿੱਚ ਐਂਟਰੀ ਕਰ ਚੁੱਕੇ ਆ ਤੇ ਬੱਚੇ ਅੰਦਰ ਜਾਣਗੇ, ਇੰਜੋਏ ਕਰਨਗੇ, ਨਾਲ ਥੋੜੀ ਜਿਹੀ ਆਪਾਂ ਵੀ ਐਕਸਰਸਾਈਜ਼ ਕਰਾਂਗੇ। ਚਲੋ ਜੀ, ਚੱਲਦੇ ਆਂ ਜੀ ਅੰਦਰ। ਵੀਰਪਾਲ ਤੇ ਡਿਆ ਰਨਿੰਗ ਕਰਨ। ਚਲੋ ਚਲੋ, ਹੁਣ ਕਹਿੰਦੇ ਸੀ ਘਰ ਆਪਾਂ ਉੱਥੇ ਜਾ ਕੇ ਐਕਸਰਸਾਈਜ਼ ਕਰਾਂਗੇ ਤੇ ਹੁਣ ਕਰਦੇ ਕਿਉਂ ਨਹੀਂ ਪਏ? ਹੈਂ? ਇੱਧਰ ਮੰਮੀ ਵੀ ਆ ਗਏ ਨੇ। ਤੁਸੀਂ ਆਪਣੇ ਸ਼ੂਜ਼ ਹੀ ਪਾ ਆਉਂਦੇ, ਐਕਸਰਸਾਈਜ਼ ਕਰ ਲੈਂਦੇ ਆਰਾਮ ਨਾਲ।
ਸ਼ੂਜ਼ ਪਾਏ ਨਹੀਂ।
ਲੋ ਜੀ, ਅਸੀਂ ਇਸੇ ਟਾਈਮ ਤੇ ਇਸੇ ਕਰਕੇ ਆਏ ਸੀਗੇ ਕਿਉਂਕਿ ਇਹ ਵਾਲਾ ਵਿਊ ਰਾਤ ਦੇ ਟਾਈਮ ਤੇ ਹੀ ਵੇਖਣ ਨੂੰ ਹੁੰਦਾ, ਈਵਨਿੰਗ ਟਾਈਮ, ਕਿਉਂਕਿ ਇਸ ਟਾਈਮ ਤੇ ਲੋਕ ਇੱਥੇ ਐਕਸਰਸਾਈਜ਼ ਕਰਨ ਆਉਂਦੇ ਨੇ ਤੇ ਇਹ ਵਾਲੀਆਂ ਲਾਈਟਾਂ ਦੇਖਣ ਨੂੰ ਮਿਲਦੀਆਂ, ਜਿਹੜੇ ਫੁਹਾਰੇ ਚੱਲ ਰਹੇ ਨੇ ਲਾਈਟਾਂ ਦੇ ਵਿੱਚ। ਅਲੱਗ-ਅਲੱਗ ਇਹਨਾਂ ਨੇ ਆਪਣੀ ਡੈਕੋਰੇਸ਼ਨ ਦਿੱਤੀ ਹੋਈ ਹੈ, ਦੇਖੋ। ਤੇ ਵੱਖਰਾ ਹੀ ਵਿਊ ਆ ਦੇਖਣ ਦਾ, ਬਹੁਤ ਹੀ ਮਜ਼ਾ ਆਉਂਦਾ। ਤੇ ਅਸੀਂ ਜਦੋਂ ਵੀ ਕਿਤੇ ਸਾਡਾ ਮਨ ਕਰੇ, ਅਸੀਂ ਬੱਚਿਆਂ ਨੂੰ ਲੈ ਕੇ ਇੱਥੇ ਆ ਜਾਂਦੇ ਆ। ਬੜਾ ਹੀ ਮਜ਼ਾ ਆਉਂਦਾ ਇੱਥੇ ਦੇਖਣ ਦਾ। ਬਹੁਤ ਵੱਡੀ ਪਾਰਕ ਆ, ਬਹੁਤ ਵੱਡੀ ਆ, ਪੂਰਾ ਫਲਾਵਰ ਬਣਾ ਦਿੱਤਾ ਹੋਇਆ। ਇਹ ਚੀਜ਼ ਦੇਖਣੀ ਸੀ ਅਸੀਂ। ਵੀਰਪਾਲ ਹੁਣੀ ਕਹਿੰਦੇ ਸੀ ਸ਼ਾਮ ਦੇ ਟਾਈਮ ਤੇ ਹੀ ਜਾਣਾ ਆ, ਜਿੱਥੇ ਉਹ ਫੁਹਾਰੇ ਚੱਲਦੇ ਆ। ਤੇ ਅਲੱਗ-ਅਲੱਗ ਡਿਜ਼ਾਈਨਾਂ ਦੇ ਵਿੱਚ ਵੇਖਿਓ, ਹੁਣ ਉਹ ਅਨਾਰ ਦੇ ਟਾਈਪ ਤੇ ਬਣਿਆ ਹੋਇਆ, ਚੋਂ ਫਲਾਵਰ ਆਉਣੇ। ਇੱਧਰ ਬੱਚੇ ਪੂਰੇ ਫੁੱਲ ਇੰਜੋਏ 'ਚ, ਕਿਉਂਕਿ ਪਾਰਕ ਆ, ਤੁਹਾਨੂੰ ਪਤਾ ਖੁੱਲੀ ਡੁੱਲੀ, ਬੱਚਿਆਂ ਨੂੰ ਹੁੰਦਾ ਅਸੀਂ ਘੁੰਮੀਏ ਫਿਰੀਏ। ਇੱਧਰ ਸਾਡੇ ਮੰਮੀ ਵੀ ਜੋੜਾਂ ਸ਼ੋੜਾਂ 'ਚ ਲੱਗੇ ਹੋਏ ਨੇ ਐਕਸਰਸਾਈਜ਼ 'ਚ, ਤੇ ਕਹਿੰਦੇ ਮੈਂ ਵੀ ਐਕਸਰਸਾਈਜ਼ ਕਰਨੀ। ਭੈਣ ਧਿਆਨ ਨਾਲ, ਚਲੋ ਚਲੋ, ਇੱਕ ਪੈਰ ਅੱਗੇ ਕਰੋ, ਇੱਕ ਪੈਰ ਅੱਗੇ ਕਰੋ, ਇੱਕ ਪਿੱਛੇ ਕਰੋ। ਹਾਂ, ਅੱਜ ਅਸੀਂ ਪਤਲੇ ਹੋ ਕੇ ਜਾਣਾ, ਅੱਜ ਅਸੀਂ ਪਤਲੇ ਹੋ ਕੇ ਜਾਣਾ। ਹੈਂ? ਇੱਕ ਬੈਕ ਕਰੋ ਤੇ ਇੱਕ ਅੱਗੇ ਕਰੋ ਪੈਰ, ਜਿੱਦਾਂ ਚੱਲੀ ਦਾ ਨਾ ਉਦਾਂ ਕਰੋ, ਤੁਰੀ ਦਾ ਜਿੱਦਾਂ ਇੱਕ ਹਿਸਾਬ ਦੇ ਤੁਰਨ ਡੇ ਹੋ। ਹਾਂ, ਇਸ ਤਰ੍ਹਾਂ, ਰਾਈਟ ਰਾਈਟ।
ਇੱਧਰ ਹਰਕੀਰਤ ਲੱਗਾ ਹੋਇਆ ਇੰਜੋਏ ਕਰਨ। ਚਲੋ ਚਲੋ ਹਰਕੀਰਤ। ਉਹ ਡੈਡੀ ਜੀ, ਉਹਦਾ ਪਿੱਛੇ ਘੁਮਾਇਓ ਥੋੜਾ ਜਿਹਾ, ਉਹਨੂੰ ਚੱਲਣਾ ਨਹੀਂ ਆਉਣ ਡਿਆ ਉਹਦੇ ਤੇ। ਹਾਂ ਵਾਲਾ। ਹਾਂ। ਅੱਛਾ, ਉਹ ਪੈਰ ਚੱਲਣਾ।
ਨਹੀਂ ਨਾ, ਇਹ ਟੁੱਟਿਆ ਟੁੱਟਿਆ।
ਇੱਧਰ ਵੀਰਪਾਲ ਵੇਖੋ ਹਨੇਰੇ ਦੇ ਵਿੱਚ ਲੱਗਾ ਹੋਇਆ ਇੱਧਰ ਝੂਟੇ ਲੈਣ, ਸਲਾਈਡ ਕਰਨ। ਲੋ, ਆਜੋ ਆਜੋ ਆਜੋ, ਥੱਲੇ ਆਜੋ ਆਜੋ। Very good Veerpal, enjoy ਕਰ ਰਹੇ ਹੋ ਪਾਰਕ ਦੇ ਵਿੱਚ? ਫੁੱਲ ਮਸਤੀ ਹੋ ਰਹੀ ਹੈ ਨਾ। ਇਹਦੇ ਤੇ ਵੀ ਚੜ, ਚੱਲ, ਪੈਰ ਅੱਗੇ ਪਿੱਛੇ ਕਰ, ਐਕਸਰਸਾਈਜ਼ ਹੋਵੇ। ਦਾਦੀ ਮੰਮਾ ਲੱਗੀ ਹੋਈ। ਪੂਰਾ ਪੈਰ ਭਾਰ ਪਾ ਕੇ ਨਾ ਫੇਰ ਕਰ। ਹਾਂ, ਚੱਲ ਘੁਮਾ ਹੁਣ।
2 ਮਿੰਟ ਦੇ।
ਅੱਜ ਮੰਮੀ ਨੇ ਪਤਲੇ ਹੋ ਕੇ ਜਾਣਾ ਹੈ ਨਾ।
ਐਕਸਰਸਾਈਜ਼ ਆ।
ਚਲੋ ਚਲੋ, ਕਰ ਤੇਜ਼ ਤੇਜ਼ ਘੁਮਾ। ਇੱਧਰ ਵੀਰਪਾਲ ਤੇ ਹਰਕੀਰਤ ਲੱਗਾ ਹੋਇਆ, ਇੱਧਰ ਦਾਦੀ ਪੋਤੇ ਦੀ ਰੇਸ ਚੱਲਣ ਡਈ ਆ। ਹਾਂ, ਅੱਜ ਪਤਲੇ ਹੋ ਕੇ ਜਾਣਾ। ਇੱਕ ਦਿਨ ਨਾਲ ਨਹੀਂ ਗੱਲ ਬਣਦੀ, ਜਾਂਦੇ ਸਾਰਾ ਆਇਆ ਕਰੋ। ਕਿੰਨੀ ਕੁ ਦੂਰ ਪੈਂਦਾ ਤੁਹਾਨੂੰ?
ਮੰਮਾ, ਇੱਕ ਮਿੰਟ।
ਇੱਧਰ ਲੱਗੇ ਹੋਇਆ ਵੀਰਪਾਲ ਤੇ ਇੱਧਰ ਲੱਗੇ ਹੋਏ ਨੇ ਇੱਧਰ ਡੈਡੀ ਜੀ ਚੱਕਰ ਨੂੰ ਘੁਮਾਉਣ।
ਇੱਧਰ ਆਓ ਦੋਸਤੋ, ਦੋਸਤੋ,
ਇਹਦੇ ਨਾਲ ਬਾਹਾਂ ਦੀ ਐਕਸਰਸਾਈਜ਼ ਹੁੰਦੀ ਆ।
ਦੋਸਤੋ, ਆਹ ਵੇਖੋ ਮੰਮਾ, ਮੇਰੇ ਕੋ ਕਿੰਨਾ ਜ਼ੋਰ ਹੈ, ਇੰਨਾ ਜਿਹਾ ਹੈਗਾ।
ਹਾਂ, ਸ਼ੋਲਡਰ ਐਕਸਰਸਾਈਜ਼।
ਇਹ ਨਾਲ ਬਾਂਹ ਦੀ ਹੁੰਦੀ ਆ।
ਉਹ ਵੀਰਪਾਲ ਨੇ ਚੁੱਕ ਲਿਆ, ਇੰਨਾ ਕੁ ਜ਼ੋਰ ਆ ਵੀਰਪਾਲ 'ਚ। ਹਰਕੀਰਤ, ਤੇਰੇ ਕੋਲ ਚੁੱਕਿਆ ਜਾਊਗਾ ਉੱਥੇ? ਹਾਂ, ਲਗਾ ਲਗਾ, ਵੈਰੀ ਗੁੱਡ। ਲੱਗਾ ਹੀ ਲੱਗਾ ਹੀ ਲੱਗਾ ਹੀ ਲੱਗਾ ਹੀ ਲੱਗਾ ਹੀ। ਚਲੋ ਜੀ, ਇੱਧਰ ਡੈਡੀ ਮੰਮੀ ਲੱਗੇ ਹੋਏ ਐਕਸਰਸਾਈਜ਼ ਕਰਨ।
ਇਹ ਚ ਪੂਰਾ ਜ਼ੋਰ ਲਗਾਉਣਾ ਪੈਂਦਾ।
ਇਹ ਬਹੁਤ ਫਾਸਟ ਕਰਦੇ ਆ।
ਮੰਮਾ ਜੀ, ਮੰਮਾ,
ਇੱਧਰ ਬੱਚੇ ਇੰਜੋਏ ਕਰਨ ਡੇ ਨੇ। ਵੀਰ ਕਹਿੰਦਾ ਵੀ ਮੰਮਾ ਇੱਧਰ ਆਓ। ਹਰਕੀਤ, ਡਿੱਗ ਨਾ ਪਈ ਇੱਥੇ। ਡੈਡੀ ਜੀ ਨੂੰ ਉਤਾਰੋ ਹਰਕੀਤ ਨੂੰ।
ਉਤਾਰਿਓ।
ਇੱਕ ਮਿੰਟ ਪਾਲ। ਓ ਡੈਡੀ ਜੀ ਲੱਗੇ ਹੋਏ ਨੇ ਇੱਧਰ। ਵਾਓ,
ਆ ਹੁੰਦਾ ਹੀ ਏਦਾਂ ਕਹਿੰਦੇ ਆ।
ਇੰਨੀ ਡੋਲਿਆਂ ਚ ਜਾਨ।
ਠੀਕ ਆ।
ਡੈਡੀ ਤੁਸੀਂ ਲਾਉਣਾ ਜ਼ੋਰ, ਡੈਡੀ ਹੁਣ ਲਾਉਣਾ।
ਸਹੀ ਗੱਲ। ਹੁਣ ਦਾਦੇ ਪੋਤੇ ਦਾ ਮੁਕਾਬਲਾ ਚੱਲੂਗਾ। ਚਲੋ ਵੇਖਨੇ ਕਿੰਨਾ ਕੁ ਖਿੱਚ ਕੇ ਕਰਦਾ। ਪਾਲ, ਲੈ ਜਾ ਲੈ ਜਾ ਲੈ ਜਾ ਪਾਲ। ਬਸ ਪਾਲ ਜਿੰਨੀ ਕਿ ਏਜ ਦੇ ਅਕੋਰਡਿੰਗ ਆਪਣਾ ਉਹਨੇ ਚੁੱਕ ਲਿਆ ਵੇਟ।
ਅੱਛਾ, ਇਹਨੂੰ ਇੱਥੋਂ ਖਿੱਚਣਾ ਪੈਂਦਾ।
ਹਾਂ, ਉਹ ਵੇਖੋ ਉਹਦੀ ਹੈਲਪ ਕਰਨ ਡਿਆ। ਕਿਰਤ, ਦੰਦ ਨਾ ਬਣਾ ਲਈ ਆਪਣੇ।
ਆ ਜਾ।
ਹਾਂ, ਵੈਰੀ ਗੁੱਡ ਵੈਰੀ ਗੁੱਡ। ਵੈਸੇ ਇੱਥੇ ਐਕਸਰਸਾਈਜ਼ ਕਰਨ ਦਾ ਵੱਖਰਾ ਹੀ ਨਜ਼ਾਰਾ ਆਇਆ ਹੈ ਨਾ। ਸਾਹ ਤੇ ਚੜਿਆ, ਪਰ ਇਹ ਆ ਵੀ ਸਰੀਰ ਨੂੰ ਪਤਾ ਲੱਗ ਗਿਆ ਵੀ ਐਕਸਰਸਾਈਜ਼ਾਂ ਕੀਤੀਆਂ।
ਡੈਡੀ ਜੀ ਵੀ ਐ ਦਾਦੀ ਮੰਮਾ।
ਦਾਦੀ ਮੰਮਾ।
ਅੱਛਾ, ਮੰਮੀ ਨੇ ਕਰਕੇ ਤੇ ਵੇਖਣਾ।
ਇੱਥੇ ਲੱਤ ਰੱਖੋ।
ਇੱਧਰ ਹਰਕੀਰਤ ਲੱਗਾ ਕੱਲਾ ਹੀ। ਹਰਕੀਰਤ, ਇੰਜੋਏ ਕੀਤਾ ਪਾਰਕ ਚ ਆਣ ਕੇ?
ਹੁਣ ਕੀ ਕਰਨਾ?
ਹੈਂ?
ਲੱਤਾਂ ਲਾਉਣੀ।
ਹਾਂ, ਉਧਰ ਵੀ ਹੈਗਾ ਕੁਛ।
ਝੂਠੇ।
ਝੂਟੇ ਬਸ ਇੱਥੋਂ ਤੱਕ ਹੀ ਸੀਗੇ, ਹੋਰ ਲੈਣੇ ਆ?
ਯਾਰ।
ਹਰ ਕਿਤੇ ਦਾ ਮਨ ਹੀ ਨਹੀਂ ਰੱਜਣ ਡਿਆ ਝੂਟਿਆਂ ਤੋਂ, ਤੇ ਵੀਰਪਾਲ ਉੱਥੋਂ ਆਉਣ ਨਹੀਂ ਡਿਆ।
ਯਾਰ, ਪਤਾ।
ਕੋਈ ਨਹੀਂ, ਇਹ ਸਾਈਡ ਤੇ ਬੇਟਾ ਫੇਰ ਆਉਣਾ ਨਾ, ਉਧਰੋਂ ਪਹਿਲਾਂ ਘੁੰਮ ਆਓ। ਲੋ ਵੇਖੋ ਵੀ 2 ਕੁ ਮਿੰਟ ਤੁਰ ਲੈਂਦੇ ਆ ਤੇ ਖਵਾਲ ਦੋ ਜੀ, ਸਾਨੂੰ ਭੁੱਖਾਂ ਲੱਗ ਗਈਆਂ। ਕਿਉਂ ਵੀਰਪਾਲ?
ਲੱਗਦੀਆਂ ਨਹੀਂ, ਐਕਸਰਸਾਈਜ਼ ਵੀ ਕੀਤੀ ਨਾਲ।
ਐਕਸਰਸਾਈਜ਼ ਕਿੰਨੀ ਕੁ ਕਰ ਲਈ? ਕੁਛ ਐਕਸਰਸਾਈਜ਼ ਨਹੀਂ ਹੋਈ। ਜਾਂ ਤੇ ਰਨਿੰਗ ਕਰੋ, ਰਨਿੰਗ ਕਰੋ ਨਾ, ਫੇਰ ਹੀ ਗੱਲ ਬਣਦੀ ਆ।
ਉਹ ਚਲੋ ਚਲੋ ਤੁਸੀਂ ਆਪ।
ਹਾਂ, ਸਾਰੇ ਆਪਣੇ ਆਪਣੇ ਹਿਸਾਬ ਦੇ ਨਾਲ ਐਕਸਰਸਾਈਜ਼ ਕਰ ਰਹੇ, ਕੋਈ ਰਨਿੰਗ ਕਰ ਰਿਹਾ, ਕੋਈ ਟੂਲਸ ਐਕਸਰਸਾਈਜ਼ ਕਰ ਰਿਹਾ, ਧਿਆਨਾਂ ਦੇ ਨਾਲ ਜੋ ਵੀ ਐਕਸਰਸਾਈਜ਼ ਦੀਆਂ ਚੀਜ਼ਾਂ ਬਣੀਆਂ ਹੋਈਆਂ ਨੇ। ਤੇ ਅਸੀਂ ਜਾ ਰਹੇ ਹਾਂ ਉੱਧਰਲੀ ਸਾਈਡ ਤੇ ਹੁਣ। ਪਾਰਕ ਕਾਫੀ ਵੱਡੀ ਆ, ਫੁੱਲ ਇੰਜੋਏ ਕੀਤਾ ਬੱਚਿਆਂ ਨੇ, ਕਿਉਂਕਿ ਅਸੀਂ ਐਸੇ ਟਾਈਮ ਤੇ ਇਸ ਕਰਕੇ ਆਏ ਹਾਂ ਕਿਉਂਕਿ ਇੱਥੇ ਬਹੁਤ ਹੀ ਜ਼ਿਆਦਾ ਮਜ਼ਾ ਆਉਂਦਾ ਆ ਰਾਤ ਦੇ ਟਾਈਮ ਤੇ, ਤੇ ਪੂਰਾ ਲੋਕੀ ਇੰਜੋਏ ਕਰਦੇ ਨੇ ਸਾਈਡ ਤੇ। ਹਨੇਰਾ ਬਿਲਕੁਲ ਹੋ ਚੁੱਕਿਆ, ਪਰ ਬੱਚੇ ਇੱਥੋਂ ਜਾਣ ਦਾ ਨਾਂ ਨਹੀਂ ਲੈਣ ਡੇ, ਕਹਿੰਦੇ ਅਸੀਂ ਐਕਸਰਸਾਈਜ਼ ਹੋਰ ਕਰਨੀ ਆ। ਤੇ ਚਲੋ ਹੁਣ ਘਰੋਂ ਆਏ ਆ ਤੇ ਐਕਸਰਸਾਈਜ਼ ਵੀ ਕਰਕੇ ਜਾਂਦੇ ਆ, ਤੇ ਹਨੇਰਾ ਹੋ ਗਿਆ।
ਵੈਸੇ ਹੁੰਦੇ ਹੁੰਦੇ ਹਨੇਰਾ ਹੋ ਗਿਆ ਹੁਣ, ਮੇਰਾ ਵੀ ਦਿਲ ਕਰਨ ਡਿਆ ਸੀ ਹੋਰ ਕਰਾਂ।
ਕੋਈ ਨਹੀਂ, ਉਹ ਵੇਖੋ ਅੱਗੇ ਚੀਜ਼ਾਂ ਲੱਗੀਆਂ ਹੋਈਆਂ, ਲੇਡੀਜ਼ ਵਾਲਾ ਸਾਰਾ ਕੁਝ ਉੱਥੇ ਲੱਗਾ ਹੋਇਆ, ਘੁਮਾ ਸਕਦੇ ਹੋ, ਝੂਟੇ ਲੈ ਸਕਦੇ ਹੋ, ਸਾਰਾ ਉਹ ਜਿਹੜਾ ਤੁਸੀਂ ਪਿੱਛੇ ਛੱਡ ਕੇ ਆਏ ਹੋ ਨਾ, ਉਹ ਪਿੱਛੇ ਹੋਰ ਵੀ ਹੈਗਾ ਅੱਗੇ ਸਮਾਨ।
ਹੂੰ। ਉਹ ਵੀ ਹੈਗਾ ਚੱਕਰ ਜਿਹਾ।
ਉੱਧਰ ਸਾਰੇ ਐਕਸਰਸਾਈਜ਼ ਕਰ ਰਹੇ ਨੇ ਤੇ ਬੱਚੇ ਵੀ ਲੱਗ ਗਏ ਸਾਡੇ ਇੱਧਰ ਐਕਸਰਸਾਈਜ਼ ਕਰਨ। ਇਹ ਸਾਰਾ ਸਮਾਨ ਐਕਸਰਸਾਈਜ਼ ਦਾ, ਇੱਥੇ ਬੈਠ ਕੇ ਅਸੀਂ ਖਾ ਪੀ ਸਕਦੇ ਹਾਂ, ਬੱਚੇ ਇੰਜੋਏ ਕਰ ਸਕਦੇ ਨੇ ਇੱਥੇ। ਇਹ ਆ ਜੀ ਰਣਜੀਤ ਐਵੀਨਿਊ ਤੇ ਬਣੀ ਹੋਈ ਹੈ ਪਾਰਕ। ਇਹ ਇੱਧਰ
ਓਏ ਕੁੜ ਪਤਾ ਜਾ ਇਧਰ।
ਇਹ ਘੁੰਮਣਾ ਇਸ ਤਰ੍ਹਾਂ। ਹਾਂ ਡੈਡੀ ਜੀ ਬਣਾਉਣ ਦੇ। ਵਾਓ, ਐਕਸਰਸਾਈਜ਼ ਜਿਹਨੇ ਘਰ ਨਹੀਂ ਐਕਸਰਸਾਈਜ਼ ਕੀਤੀ ਹੁੰਦੀ, ਇੱਥੇ ਆਣ ਕੇ ਕਰ ਲਓ ਪਾਰਕ 'ਚ। ਬਸ ਥੋੜਾ ਜਿਹਾ ਹੁੰਦਾ ਆ, ਆਉਣਾ ਪੈਂਦਾ ਆ, ਥੋੜਾ ਜਿਹਾ ਸਾਨੂੰ ਦੂਰ ਪੈਂਦਾ ਆਪਣੇ ਘਰ ਤੋਂ, ਤੇ ਇਸ ਕਰਕੇ ਸਾਡੇ ਕੋਲ ਆਇਆ ਨਹੀਂ ਜਾਂਦਾ। ਵੈਸੇ ਇੱਥੇ ਬੱਚੇ ਫੁੱਲ ਇੰਜੋਏ ਕਰਦੇ ਜਦੋਂ ਵੀ ਆ ਜਾਣ। ਤੇ ਜਦੋਂ ਅੱਜ ਸਾਨੂੰ ਮੌਕਾ ਮਿਲਿਆ ਸੀ, ਅਸੀਂ ਆਖਿਆ ਵੀ ਚਲੋ ਬੱਚਿਆਂ ਨੂੰ ਛੁੱਟੀਆਂ ਪਈਆਂ, ਨਾਲੇ ਇੰਜੋਏ ਕਰ ਲੈਣਗੇ ਤੇ ਨਾਲੇ ਆਪਣਾ ਦੀ ਵੀ ਐਕਸਰਸਾਈਜ਼ ਹੋ ਜੂ।
ਓਏ ਆ ਜਾ ਗਾਂਹ।
ਇੱਧਰ ਆਇਆ ਕਿਰਤ। ਉਹ ਨਹੀਂ ਓਏ, ਉਹ ਹਰ ਕਿਰਤ।
ਗਾਂਹ ਹੁੰਦਾ ਨਹੀਂ ਓਏ।
ਵੇਖਿਆ ਕਿੱਦਾਂ ਸਵਾਲ।
ਨਹੀਂ, ਉਹਦੇ ਤੇ ਬਣਾਉਣੇ ਨੂੰ। ਲੋ ਜੀ, ਮੇਰੀ ਹੋ ਗਈ ਐਕਸਰਸਾਈਜ਼। ਮੈਨੂੰ ਸਾਹ ਵੀ ਪੂਰਾ ਚੜਿਆ ਹੋਇਆ ਤੇ ਉਧਰ ਮੰਮੀ ਜੀ ਵੀ ਲੱਗੇ ਹੋਏ ਨੇ ਤੇ ਡੈਡੀ ਜੀ ਨੇ ਸਾਡੇ ਨੇ ਐਕਸਰਸਾਈਜ਼ ਕਰਨੀ ਆ ਦੌੜਨ ਵਾਲੀ, ਉਹ ਕਰਨਗੇ। ਮੈਂ ਪੂਰੀ ਤਰ੍ਹਾਂ ਥੱਕ ਚੁੱਕੀ ਆ।
ਚਲੋ ਐਕਸਰਸਾਈਜ਼ ਕਰ ਲਈ ਹੁਣ।
ਮੈਂ ਵੀ ਥੱਕ ਹੀ ਗਈ, ਮੈਂ ਕਿੰਨੇ ਚਿਰ ਦੀ ਡਈ।
ਚੱਲ ਖਾ ਲਓ, ਖਾ ਲਓ।
ਮੇਰੇ ਹੀ ਆ ਗਈ।
ਐਕਸਰਸਾਈਜ਼ ਥੋੜੀ ਤੇ ਖਾਣਾ ਪੀਣਾ ਜ਼ਿਆਦਾ, ਇਹ ਦਾਦੀ ਪੋਤਿਆਂ ਦਾ ਕੰਮ। ਵੇਖ ਲਓ ਜੀ, ਪੋਤੇ ਨੇ ਕਿਹਾ ਭੁੱਖ ਲੱਗੀ ਤੇ ਦਾਦੀ ਮੰਮਾ ਕਹਿੰਦੀ ਵੀ ਸਾਨੂੰ ਵੀ ਭੁੱਖ ਲੱਗੀ। ਹਾਂਜੀ, ਤੁਹਾਨੂੰ ਵੀ ਨਾਲ ਹੀ ਲੱਗ ਗਈ, ਨਹੀਂ ਐਕਸਰਸਾਈਜ਼ ਹੋ ਗਈ।
ਨਹੀਂ ਕਿ ਤੈਨੂੰ
ਬਾਕੀ ਇਹ ਪਾਰਕ ਜਾਣ ਕੇ ਨਾ ਸਕੂਨ ਜਿਹਾ ਮਿਲ ਜਾਂਦਾ। ਇਸ ਵੇਲੇ ਇਸ ਕਰਕੇ ਆਈਦਾ ਕਿ ਬੱਚੇ ਘੁੰਮ ਫਿਰ ਜਾਣ, ਖਾ ਪੀ ਲੈਣ।
ਨਹੀਂ ਨੂੰ ਨਾ
ਡਸਟਬਿਨ 'ਚ ਥਰੋ ਕਰੋ। ਬੱਚੇ ਫੁੱਲ ਇੰਜੋਏ ਕਰਦੇ ਨੇ ਖਾ ਪੀ ਕੇ। ਵਧੀਆ ਆ, ਸੈਂਡਵਿਚ ਵੀ ਵਧੀਆ ਮਿਲਿਆ ਇੱਥੇ ਖਾਣ ਪੀਣ ਨੂੰ। ਚਲੋ ਤੁਹਾਨੂੰ ਲੈ ਕੇ ਚੱਲਦੇ ਆ ਉੱਧਰਲੀ ਸਾਈਡ ਤੇ, ਥੋੜਾ ਜਿਹਾ ਹੋਰ ਵਿਖਾ ਦਿੰਦੇ, ਕਿਉਂਕਿ ਹਨੇਰਾ ਹੋ ਚੁੱਕਿਆ। ਜਿੱਥੇ ਜਿੱਥੇ ਲਾਈਟਾਂ ਤੁਹਾਨੂੰ ਉੱਥੋਂ ਉੱਥੋਂ ਵਿਖਾਈ ਜਾਂਦੇ।
ਹਾਏ ਹਾਏ,
ਇੱਧਰ ਬਣਿਆ ਹੋਇਆ ਜੀ। ਲੋ ਜੀ, ਬਿਲਕੁਲ ਹਨੇਰਾ ਹੋ ਚੁੱਕਿਆ ਆ ਤੇ ਲੋਕੀ ਆਪਣੀ ਆਪਣੀ ਘਰੀ ਜਾਣ ਡੈ ਪਏ ਨੇ ਹੁਣ। ਤੇ ਅਸੀਂ ਵੀ ਪਾਰਕ 'ਚ ਫੁੱਲ ਇੰਜੋਏ ਕਰ ਲਿਆ ਸੀ, ਬੱਚਿਆਂ ਨੇ ਝੂਟੇ ਵਗੈਰਾ ਲੈ ਲਏ ਸੀਗੇ ਤੇ ਅਸੀਂ ਹੁਣ ਜਾ ਰਹੇ ਹਾਂ ਘਰ, ਕਿਉਂਕਿ ਬੱਚੇ ਕਹਿੰਦੇ ਭੁੱਖ ਲੱਗੀ, ਉਹਨਾਂ ਨੂੰ ਅਸੀਂ ਸੈਂਡਵਿਚ ਵਗੈਰਾ ਖਵਾ ਦਿੱਤੇ। ਤੇ ਕਿਉਂਕਿ ਇਹਨਾਂ ਨੂੰ ਜ਼ਿਆਦਾ ਹੁੰਦਾ ਆ ਵੀ ਅਸੀਂ ਜਾਈਏ ਪਾਰਕ ਦੇ ਵਿੱਚ ਤੇ ਝੂਟੇ ਲਈਏ। ਤੇ ਥੋੜਾ ਜਿਹਾ ਅਸੀਂ ਲੇਟ ਹੋ ਚੁੱਕੇ ਸੀਗੇ, ਹਨੇਰਾ ਹੋ ਚੁੱਕਿਆ ਸੀ। ਹਰਕੀਰਤ ਗਿਆ ਥੱਕ, ਪਹਿਲਾਂ ਇਹਨੇ ਝੂਟੇ ਬੜੇ ਲਏ ਆ, ਹੁਣ ਇਹ ਪਤੰਗ ਦੀ ਜਿੱਦ ਕਰਦਾ ਪਿਆ ਵੀ ਮੈਨੂੰ ਪਤੰਗ ਲੈ ਕੇ ਦਿਓ, ਕਿਉਂਕਿ ਅਸੀਂ ਪਿਛਲੀ ਵਾਰੀ ਆਏ ਸੀ ਤੇ ਪਾਰਕ ਦੇ ਵਿੱਚ ਪਤੰਗ ਲੈ ਕੇ ਆਏ ਸੀ ਤੇ ਇੱਥੇ ਪਤੰਗ ਚੜਾਈ ਸੀ। ਤੇ ਵੀ ਹਰਕੀਰਤ ਕਹਿੰਦਾ ਵੀ ਹੁਣ ਮੈਨੂੰ ਇੱਥੇ ਪਤੰਗ ਦੇ। ਦੱਸੋ ਵੀ ਰਾਤ ਦੇ ਟਾਈਮ ਤੇ ਪਤੰਗ ਕੌਣ ਚੜਾਉਂਦਾ ਹੈ? ਹਰਕੀਰਤ ਲੈਣੀ ਆ। ਤੇ ਵੀਰਪਾਲ ਉਧਰ ਫੇਰ ਲੱਗ ਗਿਆ ਪਾਰਕ ਵੱਲ ਝੂਟੇ ਲੈਣ। ਬਹੁਤ ਹੀ ਵਧੀਆ ਬਣਿਆ ਹੋਇਆ ਗ੍ਰੀਨ ਗ੍ਰੀਨ ਗਰਾਸ। ਸਵੇਰੇ ਸਵੇਰੇ ਐਕਸਰਸਾਈਜ਼ ਕਰਨ ਦਾ ਬਹੁਤ ਮਜ਼ਾ ਆਉਂਦਾ ਇੱਥੇ। ਅਸੀਂ ਬੱਚਿਆਂ ਨੂੰ ਸ਼ਾਮ ਦੇ ਟਾਈਮ ਤੇ ਇਸੇ ਕਰਕੇ ਲੈ ਕੇ ਆਏ ਸੀ, ਬੱਚੇ ਥੋੜਾ ਦਾ ਮਨ ਜਿਹੜਾ ਉਹਨਾਂ ਦਾ ਸਹੀ ਹੋਏ, ਕਿਉਂਕਿ ਸਵੇਰੇ ਬੱਚੇ ਸਕੂਲ ਤੋਂ ਜੋ ਜਾਂਦੇ ਨੇ, ਸ਼ਾਮ ਘਰ ਆਉਂਦੇ ਨੇ। ਤੇ ਇਹ ਸਾਡੇ ਬਿਲਕੁਲ ਹੀ ਨਜ਼ਦੀਕ ਸੀ ਪਾਰਕਾਂ ਨੂੰ ਲੱਗੀ ਵੀ ਬੱਚਿਆਂ ਨੂੰ ਲੈ ਜਾਈਏ ਉੱਥੇ ਤਾਂ ਜੋ ਬੱਚੇ ਇੰਜੋਏ ਕਰ ਸਕਣ। ਤੇ ਵੀਰਪਾਲ ਅਜੇ ਵੀ ਨਹੀਂ ਹਟਣ ਡਿਆ ਉੱਥੋਂ। ਹੁਣ ਉਹ ਵੇਖੋ, ਵੀਰਪਾਲ ਆ ਜਾਓ, ਅਸੀਂ ਜਾ ਰਹੇ ਆ। ਵੀਰਪਾਲ।
ਹਰਕੀਤ ਥੱਕ ਗਿਆ। ਪਹਿਲਾਂ ਅਸੀਂ ਜੀ ਝੂਟੇ ਬੜੇ ਲੈਣੇ ਆ ਤੇ ਹੁਣ ਡੈਡੀ ਨੂੰ ਚੁੱਕਣਾ ਪਿਆ। ਕਿਉਂ ਡੈਡੀ ਜੀ? ਉਹਨੂੰ ਆਵਾਜ਼ ਮਾਰੋ ਵੀਰਪਾਲ ਨੂੰ।
ਉਹ ਆ ਕੇ ਗਿਆ, ਜਦੋਂ ਹੀ ਤੁਸੀਂ ਬੋਲਿਆ ਉਦੋਂ ਹੀ ਆ ਗਿਆ। ਯਾਰ ਮੰਮਾ, ਬੜੀ ਐਕਸਰਸਾਈਜ਼ ਕੀਤੀ ਅੱਜ ਮੈਂ।
ਹਾਂ, ਥੱਕ ਗਏ ਹਨਾ। ਹੁਣ ਤੇ ਜੇ ਘਰ ਜਾ ਕੇ ਕਿਹਾ ਨਾ ਮੈਨੂੰ ਵੀ ਮੇਰੀਆਂ ਲੱਤਾਂ ਘੁੱਟੋ ਤੇ ਮੈਂ ਨਹੀਂ ਘੁੱਟਣੀਆਂ, ਜਿੰਨਾ ਤੁਸੀਂ ਭੁੜਕਣ ਡੇ ਸੀ ਇੱਥੇ। ਠੀਕ ਆ। ਦੀ ਨਾ ਲਾਈਟ ਲਾਈ ਹੋਈ ਇਹਨਾਂ ਨੇ, ਕਿੰਨੀ ਸੋਹਣੀ ਬਣਾਈ ਹੈ। ਲਾਈਟਾਂ ਸੀਗੀਆਂ ਤੇ ਇਹ ਵਾਲੀ ਜਗ੍ਹਾ ਤੇ ਆ ਗਿਆ ਹਨੇਰਾ, ਪਰ ਫਿਰ ਵੀ ਤੁਹਾਨੂੰ ਅਸੀਂ ਵੀਡੀਓ 'ਚ, ਵਲੋਗ 'ਚ ਸ਼ੇਅਰ ਕਰ ਰਹੇ ਹਾਂ ਕਿਉਂਕਿ ਹੁਣ ਆਏ ਆ ਤੇ ਇੰਜੋਏ ਕਰਨਾ ਬੱਚਿਆਂ ਨੇ। ਇੱਥੇ ਹਨੇਰਾ ਬੇਟਾ, ਨਹੀਂ ਉੱਪਰੋਂ ਆਇਆ ਜਾਣਾ, ਹਨੇਰਾ ਹੋ ਚੁੱਕਿਆ ਨਾ।
ਅੱਛਾ, ਠੀਕ ਹੈ।
ਫੇਰ ਕਿਸੇ ਦਿਨ ਦਿਨੇ ਆਇਓ ਤੇ ਫੇਰ ਇੰਜੋਏ ਕਰ ਲਿਓ ਆਣ ਕੇ। ਫੇਰ ਕਿਸੇ ਦਿਨ ਆਵਾਂਗੇ, ਤੁਹਾਨੂੰ ਦਿਨੇ ਦਿਨ ਦਾ ਵਿਊ ਵੀ ਵਿਖਾਵਾਂਗੇ ਕਿਉਂਕਿ ਸਾਡੇ ਕੋਲ ਹਨੇਰਾ ਹੋ ਚੁੱਕਿਆ ਸੀਗਾ ਤੇ ਬੱਚੇ ਕਹਿੰਦੇ ਸੀ ਜਿੱਦ ਕਰ ਰਹੇ ਸੀ ਜਾਣਾ ਹੀ ਜਾਣਾ, ਤਾਂ ਕਰਕੇ ਆਉਣਾ ਪਿਆ। ਓ ਜੀ, ਹੁਣ ਅਸੀਂ ਘਰ ਜਾ ਰਹੇ ਹਾਂ ਕਿਉਂਕਿ ਬੱਚੇ ਬਿਲਕੁਲ ਥੱਕ ਚੁੱਕੇ ਨੇ ਤੇ ਮੰਮੀ ਵੀ ਥੱਕ ਹਾਰ ਕੇ ਬੈਠ ਗਏ ਨੇ ਤੇ ਵੀਰਪਾਲ ਹੁਣੀ ਅਜੇ ਵੀ ਨਹੀਂ ਹਟਣ ਡੇ, ਕਹਿੰਦੇ ਅਸੀਂ ਅਜੇ ਵੀ ਇੰਜੋਏ ਕਰਨਾ। ਕਿ ਫੇਰ ਕਿਸੇ ਦਿਨ ਤੁਹਾਨੂੰ ਇਹ ਵਾਲਾ ਦਿਨ ਦਾ ਵਿਊ ਵਿਖਾਲਾਂਗੇ। ਇਹ ਅਸੀਂ ਰਾਤ ਦੇ ਟਾਈਮ ਤੇ ਇਸ ਕਰਕੇ ਆਏ ਸੀਗੇ ਕਿ ਇਹ ਵਾਲਾ ਟਾਈਮ ਇਹ ਫੁਹਾਰੇ ਚੱਲਦੇ ਨੇ ਪਾਣੀ ਵਾਲੇ ਤੇ ਵੀਰਪਾਲ ਉਹਨਾਂ ਨੂੰ ਬਹੁਤ ਜ਼ਿਆਦਾ ਉਤਸ਼ਾਹ ਸੀਗਾ ਵੀ ਅਸੀਂ ਉਹ ਵਾਲੇ ਵਾਟਰ ਵਾਲੇ ਫੁਹਾਰੇ ਆ ਜਿਹੜੇ ਆ ਉਹ ਵੇਖਣੇ ਆ, ਤੇ ਇਸ ਕਰਕੇ ਸਾਨੂੰ ਰਾਤ ਆਉਣਾ ਪਿਆ ਇਹ ਪਾਰਕ ਦਾ ਵਿਊ ਵਿਜ਼ਿਟ ਕਰਨ ਵਾਸਤੇ। ਤੇ ਫੇਰ ਤੁਹਾਨੂੰ ਕਿਸੇ ਨੈਕਸਟ ਵਲੋਗ ਦੇ ਵਿੱਚ ਮਿਲਾਂਗੇ। ਤੇ ਮੰਮੀ ਇੱਧਰ ਥੱਕ ਚੁੱਕੇ ਨੇ, ਬੈਠ ਗਏ ਨੇ ਕਿਉਂਕਿ ਇਹਨਾਂ ਨੇ ਐਕਸਰਸਾਈਜ਼ਾਂ ਜ਼ਿਆਦਾ ਕਰ ਲਈਆਂ। ਇਦਾਂ ਹੀ ਇਦਾਂ ਨਾ। ਤੇ ਮਿਲਦੇ ਆਂ ਜੀ ਫਿਰ ਤੁਹਾਨੂੰ ਨੈਕਸਟ ਵਲੋਗ ਦੇ ਵਿੱਚ ਕੁਝ ਨਵਾਂ ਲੈ ਕੇ। ਤੇ ਸਾਡੇ ਵਲੋਗ ਨੂੰ ਲਾਈਕ, ਸਬਸਕ੍ਰਾਈਬ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਫਿਰ
ਜੋ ਲਾਲ ਵਾਲਾ ਬਟਨ ਨਹੀਂ ਹੁੰਦਾ ਸਬਸਕ੍ਰਾਈਬ ਵਾਲਾ, ਉਹਨੂੰ ਦਬਾਇਆ ਕਰੋ ਹਰ ਵਾਰ।
ਹਾਂ, ਹਰ ਵੀਰਪਾਲ ਦੀ ਮੰਨਿਆ ਕਰੋ।
ਜਲਦੀ ਜਲਦੀ ਸਾਨੂੰ ਮਿਲਿਆ ਕਰੋ।
ਤੇ ਵੀਰ ਹਰਕੀਰਤ ਅਜੇ ਵੀ ਸਾਡਾ ਰੁੱਸ ਕੇ ਬੈਠਾ ਕਿਉਂਕਿ ਅਸੀਂ ਕਹਿਣ ਡੇ ਘਰ ਚੱਲੀਏ, ਕਹਿੰਦੇ ਮੈਂ ਅਜੇ ਇੱਥੇ ਬੈਠਣਾ ਘੜੀ। ਤੇ ਇਹਨੇ ਮੈਨੂੰ ਲੱਗਦਾ ਜੇ ਕਿਤੇ ਸਾਡੇ ਘਰ ਦੇ ਪਾਰਕ ਲਾਗੇ ਹੁੰਦੀ ਤੇ ਇਹਨੇ ਰੋਟੀ ਵੀ ਨਹੀਂ ਖਾ ਕੇ ਆਇਆ ਕਰਨਾ, ਇੱਥੇ ਆ ਕੇ ਬੈਠੇ ਰਿਹਾ ਕਰਨਾ ਸੀ। ਏਦਾਂ ਹੀ ਵੀਰਪਾਲ ਹਰਕੀਰਤ?
ਮੈਂ ਤਾਂ ਕਹਿਣ ਡਿਆ ਮੈਂ ਇੱਥੇ ਹੀ ਰਹਿੰਦਾ ਹਾਂ, ਮੈਂ ਨੀ ਕਿਤੇ।
ਉਹ ਕਹਿੰਦਾ ਮੈਂ ਨਹੀਂ ਕਿਤੇ ਵੀ ਜਾਣਾ, ਮੈਨੂੰ ਭੁੱਖੇ ਬਿਠਾ ਛੱਡੋ, ਕਿਉਂਕਿ ਵੇਖਣੀ ਵਾਲੀ ਚੀਜ਼ ਸੀਗੀ ਤੇ ਅਸੀਂ ਤਾਂ ਕਰਕੇ ਆਏ ਸੀਗੇ। ਇਧਰ ਅਜੇ ਵੀ ਫੁਹਾਰੇ ਚੱਲ ਰਹੇ ਨੇ, ਵੇਖੋ ਅਜੇ ਵੀ ਇੱਧਰ ਦਾ ਮਜ਼ਾ ਆਉਣ ਡਿਆ ਪੂਰਾ, ਵੀ ਇੱਥੇ ਰਹੀਏ ਤੇ ਬੱਚੇ ਇੰਜੋਏ ਕਰਨ ਜਿੱਥੇ ਉੱਥੇ ਵਧੀਆ ਲੱਗਦਾ। ਮਿਲਦੇ ਹਾਂ ਜੀ ਤੁਹਾਨੂੰ ਨੈਕਸਟ ਵਲੋਗ ਦੇ ਵਿੱਚ ਕੁਝ ਨਵਾਂ ਲੈ ਕੇ। ਤੇ ਓਕੇ ਜੀ, ਬਾਏ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।